ਸੋਰਠ ਮਹੱਲਾ ਪੰਜਵਾਂ। ਮਾਤ ਗਰਭ ਦੁਖ ਸਾਗਰੁ ਪਿਆਰੇ ਤਹ ਅਪਣਾ ਨਾਮ ਜਪਾਇਆ। ਬਾਹਰ ਕਾਢ ਬਿਖ ਪਸਰੀਆ ਪਿਆਰੇ ਮਾਇਆ ਮੋਹ ਵਧਾਇਆ। ਮਾਤ ਗਰਭ ਦੁਖ ਸਾਗਰੋ ਪਿਆਰੇ ਤਹ ਆਪਣਾ ਨਾਮ ਜਪਾਇਆ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ 640, 641 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਾਤ ਗਰਭ ਦੁਖ ਸਾਗਰੋ ਪਿਆਰੇ, ਅਰਥਾਤ ਕਿ ਮਾਤਾ ਦਾ ਗਰਭ ਅਸਲ ਦੇ ਵਿੱਚ ਦੁੱਖਾਂ ਦਾ ਸਮੁੰਦਰ ਹੈ। ਹੇ ਪਿਆਰੇ ਜੀ, ਤਹ ਆਪਣਾ ਨਾਮ ਜਪਾਇਆ। ਤੇ ਉੱਥੇ ਵੀ ਮਹਾਰਾਜ ਕਹਿੰਦੇ ਦੁੱਖਾਂ ਦੇ ਸਮੁੰਦਰ ਰੂਪੀ ਮਾਤਾ ਦੇ ਗਰਭ ਦੇ ਵਿੱਚ ਵੀ ਉਹ ਹਰੀ ਪਰਮੇਸ਼ਰ ਜੀ ਨੇ ਜੀਵ ਨੂੰ ਆਪਣਾ ਨਾਮ ਜਪਾਉਣਾ ਕੀਤਾ ਹੈ। ਕਹਿੰਦੇ ਬਾਹਰ ਕਾਢ ਬਿਖ ਪਸਰੀਆ ਪਿਆਰੇ ਮਾਇਆ ਮੋਹ ਵਧਾਇਆ। ਬਾਹਰ ਕਾਢ ਬਿਖ ਪਸਰੀਆ ਪਿਆਰੇ, ਪਰੰਤੂ ਜਦੋਂ ਜੀਵ ਨੂੰ ਮਾਤਾ ਦੇ ਗਰਭ ਦੇ ਵਿੱਚੋਂ ਬਾਹਰ ਕੱਢਣਾ ਕੀਤਾ ਤਾਂ ਇੱਥੇ ਮਹਾਰਾਜ ਕਹਿੰਦੇ ਬਾਹਰ ਮਾਇਆ ਪਸਰੀ ਹੋਈ ਸੀ, ਮਾਇਆ ਖਿਲਰੀ ਹੋਈ ਸੀ। ਹੇ ਪਿਆਰੇ ਜੀ, ਜਿਸ ਦੇ ਫਲਸਰੂਪ ਮਾਇਆ ਮੋਹ ਵਧਾਇਆ, ਅਰਥਾਤ ਕਿ ਜੀਵ ਦੇ ਮਨ 'ਚ ਮਾਇਆ ਦਾ ਮੋਹ ਵਧਾ ਦਿੱਤਾ। ਸੋ ਮਹਾਰਾਜ ਕਹਿੰਦੇ ਜਿਸਨੋ ਕੀਤੋ ਕਰਮ ਆਪ ਪਿਆਰੇ ਤਿਸ ਪੂਰਾ ਗੁਰੂ ਮਿਲਾਇਆ। ਜਿਸਨੋ ਕੀਤੋ ਕਰਮ ਆਪ ਪਿਆਰੇ, ਅਰਥਾਤ ਕਿ ਜਿਹਦੇ ਤੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਆਪਣੀ ਬਖਸ਼ਿਸ਼ ਕੀਤੀ ਹੈ ਪਿਆਰੇ ਜੀ, ਤਿਸ ਪੂਰਾ ਗੁਰੂ ਮਿਲਾਇਆ, ਕਿਰਪਾ ਕਰਕੇ ਉਸ ਨੂੰ ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਮਿਲਾ ਦਿੱਤਾ। ਕਹਿੰਦੇ ਸੋ ਆਰਾਧੇ ਸਾਸ ਸਾਸ ਪਿਆਰੇ RAM ਨਾਮ ਲਿਵ ਲਾਇਆ। ਸੋ ਆਰਾਧੇ ਸਾਸ ਸਾਸ ਪਿਆਰੇ, ਤੇ ਉਹ ਗੁਰਮੁਖ ਮਹਾਰਾਜ ਕਹਿੰਦੇ ਸਵਾਸ ਸਵਾਸ ਹਰੀ ਦੀ ਆਰਾਧਨਾ ਕਰਨੀ ਕਰਦਾ ਹੈ। ਹੇ ਪਿਆਰੇ ਜੀ, ਕਿਹੜਾ ਗੁਰਮੁਖ? ਜਿਹਦਾ ਮਹਾਰਾਜ ਕਹਿੰਦੇ RAM ਨਾਮ ਲਿਵ ਲਾਇਆ, ਰਾਮ ਜੀ ਦੇ ਨਾਮ ਨਾਲ ਲਿਵ ਲਾ ਦਿੱਤੀ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਨ ਤਨ ਤੇਰੀ ਟੇਕ ਹੈ ਪਿਆਰੇ, ਮਨ ਤਨ ਤੇਰੀ ਟੇਕ। ਤੁਧ ਬਿਨਾ ਅਵਰ ਨ ਕਰਨਹਾਰ ਪਿਆਰੇ ਅੰਤਰਜਾਮੀ ਏਕ।
ਰਹਾਉ। ਮਨ ਤਨ ਤੇਰੀ ਟੇਕ ਹੈ ਪਿਆਰੇ, ਮਨ ਤਨ ਤੇਰੀ ਟੇਕ। ਸਾਡੇ ਮਨ ਅਥਵਾ ਤਨ ਦੇ ਵਿੱਚ ਵੀ ਇੱਕ ਤੇਰੀ ਹੀ ਟੇਕ ਅਥਵਾ ਓਟ ਆਸਰਾ ਹੈ। ਹੇ ਪਿਆਰੇ ਜੀ, ਮਨ ਤੇ ਤਨ ਦੇ ਵਿੱਚ ਤੇਰੀ ਹੀ ਓਟ ਹੈ। ਕਹਿੰਦੇ ਤੁਧ ਬਿਨ ਅਵਰ ਨ ਕਰਨਹਾਰ ਪਿਆਰੇ, ਇੱਕ ਤੁਹਾਡੇ ਤੋਂ ਬਗੈਰ ਹੋਰ ਕੋਈ ਕਰਨਹਾਰਾ ਹੈ ਨਹੀਂ ਹੇ ਪਿਆਰੇ ਜੀ। ਅੰਤਰਜਾਮੀ ਏਕ, ਅੰਦਰ ਦੀਆਂ ਜਾਣਨ ਵਾਲੇ ਤੁਸੀਂ ਕੇਵਲ ਤੇ ਕੇਵਲ ਇੱਕ ਹੀ ਹੋ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੀ ਅਸ਼ਟਪਦੀ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕੋਟ ਜਨਮ ਭ੍ਰਮ ਆਇਆ ਪਿਆਰੇ, ਅਨਿਕ ਜੋਨ ਦੁਖ ਪਾਏ। ਸਾਚਾ ਸਾਹਿਬ ਵਿਸਰਿਆ ਪਿਆਰੇ, ਬਹੁਤੀ ਮਿਲੈ ਸਜਾਏ। ਕੋਟ ਜਨਮ ਭ੍ਰਮ ਆਇਆ ਪਿਆਰੇ, ਕਰੋੜਾਂ ਹੀ ਜਨਮਾਂ ਦੇ ਵਿੱਚੋਂ ਭਰਮ ਭਰਮ ਕੇ ਆਉਣਾ ਕੀਤਾ ਹੈ ਹੇ ਪਿਆਰੇ। ਕਿਵੇਂ? ਕਹਿੰਦੇ ਅਨਿਕ ਜੋਨ ਦੁਖ ਪਾਏ, ਅਨੇਕਾਂ ਹੀ ਜੋਨੀਆਂ ਦੇ ਦੁੱਖਾਂ ਨੂੰ ਭੋਗਣ ਤੋਂ ਉਪਰੰਤ ਕਹਿੰਦੇ ਸਾਚਾ ਸਾਹਿਬ ਵਿਸਰਿਆ ਪਿਆਰੇ, ਬਹੁਤੀ ਮਿਲੈ ਸਜਾਏ। ਤੇ ਜਿਨ੍ਹਾਂ ਨੇ ਸੱਚੇ ਸਾਹਿਬ ਨੂੰ, ਸੱਚੇ ਮਾਲਕ ਨੂੰ ਵਿਸਾਰ ਛੱਡਿਆ ਹੈ ਪਿਆਰੇ ਜੀ, ਉਹਨਾਂ ਨੂੰ ਮਹਾਰਾਜ ਕਹਿੰਦੇ ਬਹੁਤੀ ਮਿਲੈ ਸਜਾਏ, ਬਹੁਤ ਜ਼ਿਆਦਾ ਸਜ਼ਾ ਮਿਲਦੀ ਹੈ ਜਮਦੂਤਾਂ ਵਗੈਰਾ ਦੇ ਦੁਆਰਾ। ਕਹਿੰਦੇ ਜਿਨ ਭੇਟੈ ਪੂਰਾ ਸਤਿਗੁਰੂ ਪਿਆਰੇ, ਸੇ ਲਾਗੇ ਸਾਚੈ ਨਾਏ। ਜਿਨ ਭੇਟੈ ਪੂਰਾ ਸਤਿਗੁਰੂ ਪਿਆਰੇ, ਅਰਥਾਤ ਕਿ ਜਿਨ੍ਹਾਂ ਨੂੰ ਪੂਰਾ ਸਤਿਗੁਰੂ ਪਾਤਸ਼ਾਹ ਮਿਲਿਆ ਹੈ, ਹੇ ਪਿਆਰੇ ਜੀ, ਸੇ ਲਾਗੇ ਸਾਚੈ ਨਾਏ, ਉਹ ਸੱਚੇ ਪਰਮੇਸ਼ਰ ਜੀ ਦੇ ਨਾਮ ਵਾਲੇ ਬੰਨੇ ਲੱਗੇ ਹਨ। ਕਹਿੰਦੇ ਤਿਨਾ ਪਿਛਾ ਛੁਟਿਆ ਪਿਆਰੇ, ਜੋ ਸਾਚੀ ਸਰਣਾਏ। ਤਿਨਾ ਪਿਛਾ ਛੁਟਿਆ ਪਿਆਰੇ, ਅਰਥਾਤ ਕਿ ਉਹਨਾਂ ਦੇ ਚਰਨਾਂ ਪਿੱਛੇ ਛੁੱਟ ਜਾਵੀਦਾ ਹੈ ਪਿਆਰੇ ਜੀ। ਕਿਹਨਾਂ ਦੇ ਚਰਨਾਂ ਪਿੱਛੇ? ਕਹਿੰਦੇ ਜੋ ਸਾਚੀ ਸਰਣਾਏ, ਜਿਹੜੇ ਸੱਚੀ ਸ਼ਰਨ ਦੇ ਵਿੱਚ ਹਨ, ਸੱਚੇ ਪਾਤਸ਼ਾਹ ਦੀ ਓਟ ਦੇ ਵਿੱਚ ਹਨ ਜਿਹੜੇ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਿੱਠਾ ਕਰ ਕੇ ਖਾਇਆ ਪਿਆਰੇ, ਤਿਨਾ ਤਨ ਕੀਤਾ ਰੋਗ। ਕੌੜਾ ਹੋਏ ਪਤਿਸਟਿਆ ਪਿਆਰੇ, ਤਿਸ ਤੇ ਉਪਜਿਆ ਸੋਗ। ਮਿੱਠਾ ਕਰਕੇ ਖਾਇਆ ਪਿਆਰੇ, ਅਰਥਾਤ ਕਿ ਜਿਨ੍ਹਾਂ ਨੇ ਮਾਇਆ ਅਥਵਾ ਮਾਇਆਵੀ ਭੋਗਾਂ ਨੂੰ ਮਿੱਠਾ ਕਰਕੇ ਖਾਣਾ ਕੀਤਾ ਹੈ, ਹੇ ਪਿਆਰੇ ਜੀ, ਤਿਨਾ ਤਨ ਕੀਤਾ ਰੋਗ। ਤੇ ਮਹਾਰਾਜ ਕਹਿੰਦੇ ਉਸ ਵਿਓਲੀ ਮਾਇਆ ਨੇ ਤਨ ਦੇ ਵਿੱਚ ਰੋਗ ਪੈਦਾ ਕਰ ਦਿੱਤੇ। ਕਹਿੰਦੇ ਕੌੜਾ ਹੋਏ ਪਤਿਸਟਿਆ ਪਿਆਰੇ, ਤਿਸ ਤੇ ਉਪਜਿਆ ਸੋਗ।
ਤੇ ਮਹਾਰਾਜ ਕਹਿੰਦੇ ਉਹ ਕੌੜਾ ਹੋ ਕੇ ਨਿਕਲਿਆ ਹੈ ਪਿਆਰੇ ਜੀ। ਤਿਸ ਤੇ ਉਪਜਿਆ ਸੋਗ, ਤੇ ਉਸ ਕੁੜੱਤਣ ਦੇ ਵਿੱਚੋਂ ਮਹਾਰਾਜ ਕਹਿੰਦੇ ਸੋਗ ਉਤਪੰਨ ਹੋਏ, ਗਮੀ ਜਾਂ ਮਾਯੂਸੀ ਉਤਪੰਨ ਹੋਈ। ਸੋ ਮਹਾਰਾਜ ਕਹਿੰਦੇ ਭੋਗ ਭੁੰਚਾਏ ਭੁਲਾਇਨ ਪਿਆਰੇ ਉਤਰੈ ਨਹੀਂ ਵਿਜੋਗ। ਭੋਗ ਭੁੰਚਾਏ ਭੁਲਾਇਨ ਪਿਆਰੇ, ਅਰਥਾਤ ਕਿ ਜਿਨ੍ਹਾਂ ਨੂੰ ਭੋਗ ਭੁਗਾ ਕੇ ਅਕਾਲ ਪੁਰਖ ਵਾਹਿਗੁਰੂ ਨੇ ਭੁਲਾਇਆ ਹੋਇਆ ਹੈ ਪਿਆਰੇ, ਉਤਰੈ ਨਹੀਂ ਵਿਜੋਗ, ਅਰਥਾਤ ਕਿ ਉਹਨਾਂ ਦੇ ਮਨ ਤੋਂ ਹਰੀ ਪਰਮੇਸ਼ਰ ਦਾ ਵਿਛੋੜਾ ਉਤਰਦਾ ਨਹੀਂ। ਕਹਿੰਦੇ ਜੋ ਗੁਰ ਮੇਲ ਉਧਾਰਿਆ ਪਿਆਰੇ ਤਿਨ ਧੁਰੇ ਪਿਆ ਸੰਜੋਗ। ਜੋ ਗੁਰ ਮੇਲ ਉਧਾਰਿਆ ਪਿਆਰੇ, ਜਿਹਨੂੰ ਗੁਰੂ ਦੇ ਚਰਨਾਂ ਨਾਲ ਮੇਲ ਕੇ ਉਧਾਰਨਾ ਕੀਤਾ ਹੈ, ਪਾਰ ਉਤਾਰਾ ਕਰਨਾ ਕੀਤਾ ਹੈ ਪਿਆਰੇ ਜੀ, ਤਿਨ ਧੁਰੇ ਪਿਆ ਸੰਜੋਗ। ਮਹਾਰਾਜ ਕਹਿੰਦੇ ਧੁਰ ਦਰਗਾਹੋਂ ਉਹਨਾਂ ਦੇ ਭਾਗਾਂ ਦੇ ਵਿੱਚ ਸੰਜੋਗ ਹੀ ਐਸਾ ਪਿਆ ਹੋਇਆ ਸੀ, ਅੱਖਰ ਜਾਂ ਲਿਖਤ ਹੀ ਐਸੀ ਪਈ ਹੋਈ ਸੀ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਾਇਆ ਲਾਲਚ ਅਟਿਆ ਪਿਆਰੇ ਚਿਤ ਨ ਆਵਹਿ ਮੂਲ। ਜਿਨ ਤੂੰ ਵਿਸਰਹਿ ਪਾਰਬ੍ਰਹਮ ਸੁਆਮੀ ਸੇ ਤਨ ਹੋਏ ਧੂੜ। ਮਾਇਆ ਲਾਲਚ ਅਟਿਆ ਪਿਆਰੇ, ਅਰਥਾਤ ਕਿ ਜਿਹੜਾ ਵੀ ਮਨਮੁਖ ਜੀਵ ਮਾਇਆ ਦੇ ਲਾਲਚਾਂ ਦੇ ਵਿੱਚ ਮਹਾਰਾਜ ਕਹਿੰਦੇ ਅਟਿਆ, ਅਰਥਾਤ ਢੱਕਿਆ ਜਾਂ ਦੱਬਿਆ ਹੋਇਆ ਹੈ ਪਿਆਰੇ ਜੀ। ਚਿੱਤ ਨ ਆਵਹਿ ਮੂਲ, ਉਹਨਾਂ ਦੇ ਚਿੱਤ ਦੇ ਵਿੱਚ ਤਾਂ ਬਿਲਕੁਲ ਹੀ ਗੁਰ ਪਰਮੇਸ਼ਰ ਆਉਂਦਾ ਨਹੀਂ। ਕਹਿੰਦੇ ਜਿਨ ਤੂੰ ਵਿਸਰਹਿ ਪਾਰਬ੍ਰਹਮ ਸੁਆਮੀ ਸੇ ਤਨ ਹੋਏ ਧੂੜ। ਜਿਨ ਤੂੰ ਵਿਸਰਹਿ ਪਾਰਬ੍ਰਹਮ ਸੁਆਮੀ, ਤੇ ਜਿਨ੍ਹਾਂ ਨੂੰ ਤੂੰ ਵਿਸਰ ਜਾਂਦਾ ਹੈ, ਹੇ ਪਾਰਬ੍ਰਹਮ ਸੁਆਮੀ ਜੀ, ਮਾਲਕ ਪਰਮੇਸ਼ਰ ਜੀ, ਸੇ ਤਨ ਹੋਏ ਧੂੜ, ਉਹ ਤਨ ਅਥਵਾ ਸਰੀਰ ਧੂੜ ਹੋ ਜਾਂਦੇ ਨੇ, ਖੇਹ ਜਾਂ ਮਿੱਟੀ ਹੋ ਜਾਂਦੇ ਹਨ। ਕਹਿੰਦੇ ਬਿਲਲਾਟ ਕਰਹਿ ਬਹੁ ਤੇਰਿਆ ਪਿਆਰੇ ਉਤਰੈ ਨਾਹੀ ਸੂਲ। ਬਿਲਲਾਟ ਕਰਹਿ ਬਹੁ ਤੇਰਿਆ ਪਿਆਰੇ, ਤੇ ਇਹੋ ਜਿਹੇ ਬਹੁਤ ਲੋਕ ਵਿਲਕਦੇ ਫਿਰਦੇ ਨੇ, ਵਿਰਲਾਪ ਕਰਦੇ ਫਿਰਦੇ ਹਨ, ਹੇ ਪਿਆਰੇ ਜੀ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਉਤਰੈ ਨਾਹੀ ਸੂਲ, ਉਹਨਾਂ ਦੇ ਅੰਦਰ ਦਾ ਦੁੱਖ ਜਾਂ ਉਹਨਾਂ ਦੇ ਢਿੱਡ ਦੀ ਪੀੜ ਉਤਰਦੀ ਨਹੀਂ। ਕਹਿੰਦੇ ਜੋ ਗੁਰ ਮੇਲ ਸਵਾਰਿਆ ਪਿਆਰੇ ਤਿਨ ਕਾ ਰਹਿਆ ਮੂਲ। ਜੋ ਗੁਰ ਮੇਲ ਸਵਾਰਿਆ ਪਿਆਰੇ, ਅਰਥਾਤ ਕਿ ਜਿਨ੍ਹਾਂ ਨੂੰ ਗੁਰੂ ਮਹਾਰਾਜ ਜੀਆਂ ਨੇ ਆਪਣੇ ਚਰਨਾਂ ਦੇ ਨਾਲ ਮੇਲ ਕੇ ਸੰਵਾਰਨਾ ਕੀਤਾ ਹੈ ਪਿਆਰੇ ਜੀ, ਤਿਨ ਕਾ ਰਹਿਆ ਮੂਲ, ਅਰਥਾਤ ਕਿ ਉਹਨਾਂ ਦਾ ਮੂਲ ਮੁੱਢ ਜਾਂ ਅਸਲਾ ਬਾਕੀ ਬਚ ਗਿਆ। ਸੋ ਅੱਗੋਂ ਆਪਣੀ ਅਸ਼ਟਪਦੀ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਾਕਤ ਸੰਗ ਨ ਕੀਜਈ ਪਿਆਰੇ ਜੇ ਕਾ ਪਾਰ ਵਸਾਏ।
ਜਿਸ ਮਿਲਿਆ ਹਰ ਵਿਸਰੈ ਪਿਆਰੇ ਸੋ ਮੋਹਿ ਕਾਲੈ ਉਠ ਜਾਏ। ਸਾਕਤ ਸੰਗ ਨ ਕੀਜਈ ਪਿਆਰੇ। ਮਹਾਰਾਜ ਕਹਿੰਦੇ ਸਾਕਤਾਂ ਦਾ, ਸ਼ਕਤੀ ਦੇ ਉਪਾਸ਼ਕਾਂ, ਮਾਇਆਧਾਰੀ ਜਾਂ ਮਾਦਾ ਪ੍ਰਸਤਾਂ ਦਾ ਸੰਗ ਕਦੇ ਵੀ ਨਾ ਕਰਿਓ ਹੇ ਪਿਆਰੇ ਜੀ। ਜੇ ਕਾ ਪਾਰ ਵਸਾਏ, ਜਿੱਥੋਂ ਤਾਈਂ ਵਾਹ ਲੱਗਦੀ ਹੈ, ਜਿੱਥੋਂ ਤਾਈਂ ਤੁਹਾਡਾ ਵਸ ਚੱਲਦਾ, ਉੱਥੋਂ ਤਾਈਂ ਸਾਕਤਾਂ ਦਾ ਸੰਗ ਨਾ ਕਰਿਓ। ਕਹਿੰਦੇ ਜਿਸ ਮਿਲਿਆ ਹਰ ਵਿਸਰੈ ਪਿਆਰੇ ਸੋ ਮੋਹਿ ਕਾਲੈ ਉਠ ਜਾਏ। ਜਿਨ੍ਹਾਂ ਸਾਕਤਾਂ ਅਥਵਾ ਮਾਦਾ ਪ੍ਰਸਤਾਂ ਨੂੰ ਮਿਲਿਆ ਹਰੀ ਪਰਮੇਸ਼ਰ ਵਿਸਰ ਜਾਂਦਾ ਹੈ ਹੇ ਪਿਆਰੇ ਜੀ। ਸੋ ਮੋਹਿ ਕਾਲੈ ਉਠ ਜਾਏ, ਉਹ ਸਾਕਤ ਮਹਾਰਾਜ ਕਹਿੰਦੇ ਇਥੋਂ ਲੋਕ ਤੋਂ ਪਰਲੋਕ ਨੂੰ ਕਾਲੇ ਮੂੰਹ ਦੇ ਨਾਲ ਉੱਠ ਕੇ ਤੁਰ ਪੈਂਦੇ ਹਨ। ਕਹਿੰਦੇ ਮਨਮੁਖ ਢੋਈ ਨਾ ਮਿਲੈ ਪਿਆਰੇ ਦਰਗਾਹ ਮਿਲੈ ਸਜਾਏ। ਮਨਮੁਖ ਢੋਈ ਨਾ ਮਿਲੈ ਪਿਆਰੇ, ਤੇ ਮਨਮੁਖਾਂ ਨੂੰ ਕਦੇ ਵੀ ਦਰਗਾਹ ਦੇ ਵਿੱਚ ਢੋਈ ਨਹੀਂ ਮਿਲਦੀ, ਟਿਕਾਣਾ ਜਾਂ ਠਾਰ ਨਹੀਂ ਮਿਲਦੀ, ਆਸਰਾ ਨਹੀਂ ਮਿਲਦਾ ਹੈ ਪਿਆਰੇ ਜੀ। ਸਗੋਂ ਮਹਾਰਾਜ ਕਹਿੰਦੇ ਦਰਗਾਹ ਮਿਲੈ ਸਜਾਏ, ਹਰੀ ਦੀ ਦਰਗਾਹ ਦੇ ਵਿੱਚ, ਦਰਬਾਰ ਦੇ ਵਿੱਚ ਉਹਨਾਂ ਨੂੰ ਸਜ਼ਾ ਮਿਲਦੀ ਹੈ। ਜੋ ਗੁਰ ਮੇਲ ਸਵਾਰਿਆ ਪਿਆਰੇ ਤਿਨਾ ਪੂਰੀ ਪਾਏ। ਜੋ ਗੁਰ ਮੇਲ ਸਵਾਰਿਆ ਪਿਆਰੇ, ਜਿਨ੍ਹਾਂ ਨੂੰ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ ਮੇਲ ਕੇ ਸਵਾਰਨਾ ਕੀਤਾ ਹਰੀ ਪਰਮੇਸ਼ਰ ਨੇ ਇਹ ਪਿਆਰੇ, ਤਿਨਾ ਪੂਰੀ ਪਾਏ, ਕੇਵਲ ਤੇ ਕੇਵਲ ਉਹਨਾਂ ਦੀ ਹੀ ਪੂਰੀ ਪੈਂਦੀ ਹੈ, ਉਹਨਾਂ ਨੂੰ ਹੀ ਸਫਲਤਾ ਜਾਂ ਕਾਮਯਾਬੀ ਮਿਲਦੀ ਹੈ। ਸੋ ਅੱਗੋਂ ਆਪਣੀ ਅਸ਼ਟਪਦੀ ਦੇ 6ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੰਜਮ ਸਹਸ ਸਿਆਣਪਾਂ ਪਿਆਰੇ ਇੱਕ ਨ ਚੱਲੀ ਨਾਲ। ਜੋ ਬੇਮੁਖ ਗੋਬਿੰਦ ਤੇ ਪਿਆਰੇ ਤਿਨ ਕੁਲ ਲਾਗੈ ਗਾਲ। ਸੰਜਮ ਸਹਸ ਸਿਆਣਪਾਂ ਪਿਆਰੇ, ਅਰਥਾਤ ਕਿ ਬੇਸ਼ੱਕ ਜੀਵ ਦੇ ਪੱਲੇ ਹਜ਼ਾਰਾਂ ਹੀ ਸੰਜਮ ਹੋਣ ਜਾਂ ਸਿਆਣਪਾਂ ਹੋਣ ਹੈ ਪਿਆਰੇ ਜੀ, ਪਰੰਤੂ ਇਹਨਾਂ ਦੇ ਵਿੱਚੋਂ ਮਹਾਰਾਜ ਕਹਿੰਦੇ ਇੱਕ ਨਾ ਚੱਲੀ ਨਾਲ, ਕੋਈ ਇੱਕ ਸੰਜਮ ਜਾਂ ਇੱਕ ਸਿਆਣਪ ਵੀ ਜੀਵ ਦੇ ਨਾਲ ਨਹੀਂ ਚੱਲਦੀ ਲੋਕ ਤੋਂ ਪਰਲੋਕ ਨੂੰ, ਕੇਵਲ ਨਾਮ ਹੀ ਜਾਂਦਾ ਭਾਈ। ਕਹਿੰਦੇ ਜੋ ਬੇਮੁਖ ਗੋਬਿੰਦ ਤੇ ਪਿਆਰੇ, ਮਹਾਰਾਜ ਕਹਿੰਦੇ ਜਿਹੜੇ ਵੀ ਜੀਵ ਗੋਬਿੰਦ ਜੀ ਤੋਂ ਬੇਮੁਖ ਹੋ ਜਾਂਦੇ ਹਨ ਇਹ ਪਿਆਰੇ ਜੀ, ਤਿਨ ਕੁਲ ਲਾਗੈ ਗਾਲ, ਉਹਨਾਂ ਦੀ ਕੁਲ ਨੂੰ ਮਹਾਰਾਜ ਕਹਿੰਦੇ ਗਾਲ ਲੱਗਦੀ ਆ, ਕਲੰਕ ਲੱਗਦਾ ਹੈ। ਕਹਿੰਦੇ ਹੁੰਦੀ ਵਸਤ ਨ ਜਾਤੀਆ ਪਿਆਰੇ ਕੂੜ ਨਾ ਚੱਲੀ ਨਾਲ। ਹੁੰਦੀ ਵਸਤ ਨਾ ਜਾਤੀਆ ਪਿਆਰੇ, ਅਰਥਾਤ ਕਿ ਜਿਹੜੀ ਨਾਲ ਹੁੰਦੀ ਹੈ ਵਸਤੂ ਨਾਮ ਰੂਪੀ, ਉਹਨੂੰ ਤੇ ਜਾਣਿਆ ਨਹੀਂ ਹੈ ਪਿਆਰੇ ਸਾਰੀ ਉਮਰ। ਪਰੰਤੂ ਮਹਾਰਾਜ ਕਹਿੰਦੇ ਕੂੜ ਹੀ ਜੋੜਦਾ ਰਿਓ, ਕੂੜ ਹੀ ਇਕੱਠਾ ਕਰਦਾ ਰਿਓ। ਜਿਹੜਾ ਪਾਤਸ਼ਾਹ ਕਹਿੰਦੇ ਕੂੜ ਨਾ ਚੱਲੀ ਨਾਲ, ਇਹ ਕੂੜ ਅਥਵਾ ਕੂੜੀ ਮਾਇਆ ਜੀਵ ਦੇ ਨਾਲ ਨਹੀਂ ਚੱਲਦੀ ਲੋਕ ਤੋਂ ਪਰਲੋਕ ਨੂੰ। ਕਹਿੰਦੇ ਸਤਿਗੁਰ ਜਿਨਾ ਮਿਲਾਇਓ ਨ ਪਿਆਰੇ ਸਾਚਾ ਨਾਮ ਸਮਾਲ।
ਸਤਿਗੁਰ ਜਿਨ੍ਹਾਂ ਮਿਲਾਇਓਨ ਪਿਆਰੇ। ਮਹਾਰਾਜ ਕਹਿੰਦੇ, ਜਿਨ੍ਹਾਂ ਨੂੰ ਸਤਿਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਨਾਲ ਮਿਲਾਉਣਾ ਕੀਤਾ ਹੈ ਪਿਆਰੇ ਜੀ। ਸਾਚਾ ਨਾਮ ਸੰਭਾਲ, ਉਹ ਸੱਚੇ ਨਾਮ ਨੂੰ ਸੰਭਾਲਣਾ ਕਰਦੇ ਨੇ, ਸੱਚੀ ਬਾਣੀ ਨੂੰ ਜੋੜਨਾ ਕਰਦੇ ਨੇ, ਇਕੱਤਰ ਕਰਨਾ ਕਰਦੇ ਹਨ। ਸੋ ਅੱਗੋਂ ਆਪਣੀ ਅਸ਼ਟਪਦੀ ਦੇ 7ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਤ ਸੰਤੋਖ ਗਿਆਨ ਧਿਆਨ ਪਿਆਰੇ ਜਿਸਨੋ ਨਦਰ ਕਰੇ। ਅਨਦਿਨ ਕੀਰਤਨ ਗੁਣ ਰਵੈ ਪਿਆਰੇ ਅੰਮ੍ਰਿਤ ਪੂਰ ਭਰੇ। ਸਤ ਸੰਤੋਖ ਗਿਆਨ ਧਿਆਨ ਪਿਆਰੇ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਸਤ ਸੰਤੋਖ, ਦਇਆ, ਧਰਮ, ਧੀਰਜ ਵਗੈਰਾ ਤੇ ਗਿਆਨ ਧਿਆਨ ਦੀ ਦਾਤ ਪ੍ਰਾਪਤ ਹੁੰਦੀ ਹੈ। ਹੇ ਪਿਆਰੇ ਜੀ, ਕਿਹਨਾਂ ਨੂੰ? ਕਹਿੰਦੇ ਜਿਸਨੋ ਨਦਰ ਕਰੇ, ਜਿਨ੍ਹਾਂ ਤੇ ਹਰੀ ਪਰਮੇਸ਼ਰ ਗੁਰੂ ਮਹਾਰਾਜ ਆਪਣੀ ਕਿਰਪਾ ਦ੍ਰਿਸ਼ਟੀ ਕਰਦੇ ਹਨ। ਕਹਿੰਦੇ ਅਨਦਿਨ ਕੀਰਤਨ ਗੁਣ ਰਵੈ ਪਿਆਰੇ ਅੰਮ੍ਰਿਤ ਪੂਰ ਭਰੇ। ਅਨਦਿਨ ਕੀਰਤਨ ਗੁਣ ਰਵੈ ਪਿਆਰੇ, ਰਾਤ ਦਿਨ ਜਿਹੜੇ ਹਰੀ ਪਰਮੇਸ਼ਰ ਦੇ ਨਾਮ ਦਾ ਕੀਰਤਨ ਕਰਦੇ ਰਹਿੰਦੇ ਹਨ ਅਤੇ ਗੁਣ ਰਵੈ ਪਿਆਰੇ, ਉਸ ਦੇ ਗੁਣਾਂ ਨੂੰ ਸਿਮਰਦੇ ਰਹਿੰਦੇ ਹਨ। ਹੇ ਪਿਆਰੇ ਜੀ, ਅੰਮ੍ਰਿਤ ਪੂਰ ਭਰੇ, ਅਰਥਾਤ ਕਿ ਉਹਨਾਂ ਦੇ ਸਾਰੇ ਭੰਡਾਰੇ ਪੂਰੀ ਤਰ੍ਹਾਂ ਅੰਮ੍ਰਿਤ ਦੇ ਨਾਲ ਭਰ ਜਾਂਦੇ ਹਨ। ਨੌ ਸਰ ਸੁਭਰ ਦਸਵੇਂ ਪੂਰੇ ਤੇ ਅਨਹਦ ਸੁਨ ਵਜਾਵੈ ਤੂਰੇ ਵਾਲੀ ਅਵਸਥਾ ਬਣ ਜਾਂਦੀ ਹੈ। ਮਹਾਰਾਜ ਕਹਿੰਦੇ, ਦੁੱਖ ਸਾਗਰ ਤਿਨ ਲੰਘਿਆ ਪਿਆਰੇ ਭਵਜਲ ਪਾਰ ਪਰੇ। ਦੁੱਖ ਸਾਗਰ ਤਿਨ ਲੰਘਿਆ ਪਿਆਰੇ, ਅਰਥਾਤ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਦੁੱਖਾਂ ਦੇ ਸਮੁੰਦਰ, ਸੰਸਾਰ ਰੂਪੀ ਸਮੁੰਦਰ ਨੂੰ ਲੰਘਣਾ ਕੀਤਾ ਹੈ ਪਿਆਰੇ ਜੀ। ਔਰ ਇਸ ਤਰੀਕੇ ਦੇ ਨਾਲ ਉਹ ਮਹਾਰਾਜ ਕਹਿੰਦੇ ਭਵਜਲ ਪਾਰ ਪਰੇ, ਸੰਸਾਰ ਰੂਪੀ ਸਮੁੰਦਰ ਤੋਂ ਪਾਰ ਪੈ ਗਏ, ਕੰਢੇ ਲੱਗ ਗਏ। ਕਹਿੰਦੇ ਜਿਸ ਭਾਵੈ ਤਿਸ ਮੇਲ ਲਹੈ ਪਿਆਰੇ ਸੇਈ ਸਦਾ ਖਰੇ। ਜਿਸ ਭਾਵੈ ਤਿਸ ਮੇਲ ਲਹੈ ਪਿਆਰੇ, ਜਿਹਨੂੰ ਵੀ ਉਹਦੀ ਮੌਜ ਹੈ, ਜਿਹਨੂੰ ਵੀ ਉਹਦਾ ਭਾਣਾ, ਜਿਹਨੂੰ ਵੀ ਉਹਦੀ ਰਜ਼ਾ, ਉਹਨੂੰ ਮੇਲ ਲੈਂਦਾ ਹੈ। ਹੇ ਪਿਆਰੇ, ਸੇਈ ਸਦਾ ਖਰੇ। ਤੇ ਮਹਾਰਾਜ ਕਹਿੰਦੇ ਉਹ ਗੁਰਮੁਖ ਗੁਰੂ ਪਿਆਰੇ ਸਦਾ ਹੀ ਖਰੇ ਨੇ, ਜਿਨ੍ਹਾਂ ਤੇ ਕਿਰਪਾ ਕਰਕੇ ਉਹ ਆਪਣੇ ਨਾਲ ਮੇਲ ਲੈਂਦਾ ਹੈ। ਸੋ ਅੱਗੋਂ ਅੰਤਮ ਆਪਣੀ ਅਸ਼ਟਪਦੀ ਦੇ 8ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਸਮਰੱਥ ਪੁਰਖ ਦਇਆਲ ਦੇਉ ਪਿਆਰੇ ਭਗਤਾ ਤਿਸ ਕਾ ਤਾਣ। ਤਿਸ ਸਰਣਾਈ ਢਹੈ ਪਏ ਪਿਆਰੇ ਜੇ ਅੰਤਰਜਾਮੀ ਜਾਣ। ਸਮਰੱਥ ਪੁਰਖ ਦਇਆਲ ਦੇਉ ਪਿਆਰੇ, ਮਹਾਰਾਜ ਕਹਿੰਦੇ ਉਹ ਸਾਰਾ ਕੁਝ ਕਰਨ ਦੇ ਸਮਰੱਥ ਹੈ।
ਪੁਰਖ ਅਰਥਾਤ ਇੱਕ ਰਸ ਵਿਆਪਕ ਹੈ, ਦਇਆਲ ਅਰਥਾਤ ਦਇਆ ਦਾ ਘਰ ਹੈ, ਦਿਓ ਅਰਥਾਤ ਪ੍ਰਕਾਸ਼ ਸਰੂਪ ਪੂਜਣ ਯੋਗ ਹੈ, ਹੇ ਪਿਆਰੇ ਜੀ। ਔਰ ਭਗਤਾਂ ਤਿਸ ਕਾ ਤਾਣ, ਭਗਤਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਤਾਣ, ਬਲ ਸ਼ਕਤੀ ਅਥਵਾ ਓਟ ਆਸਰਾ ਹੈ। ਕਹਿੰਦੇ ਤਿਸ ਸਰਣਾਈ ਢਹਿ ਪਏ ਪਿਆਰੇ, ਜੇ ਅੰਤਰਜਾਮੀ ਜਾਣ। ਤਿਸ ਸਰਣਾਈ ਢਹਿ ਪਏ ਪਿਆਰੇ, ਅਸੀਂ ਉਹਦੀ ਸ਼ਰਨ ਦੇ ਵਿੱਚ ਮਹਾਰਾਜ ਕਹਿੰਦੇ ਡਿੱਗ ਪਏ ਹੇ ਪਿਆਰੇ ਜੀ। ਕਿਹੜੇ ਹਰੀ ਦੀ ਸ਼ਰਨ ਦੇ ਵਿੱਚ ਡਿੱਗ ਪਏ? ਕਹਿੰਦੇ ਜੇ ਅੰਤਰਜਾਮੀ ਜਾਣ, ਜਿਹੜਾ ਅੰਦਰ ਦੀਆਂ ਜਾਣਨ ਵਾਲਾ ਤੇ ਜਾਣੀ ਜਾਣ ਹੈ। ਕਹਿੰਦੇ ਹਲਤ ਪਲਤ ਸਵਾਰਿਆ ਪਿਆਰੇ, ਮਸਤਕ ਸੱਚ ਨਿਸ਼ਾਨ। ਔਰ ਜਿਨ੍ਹਾਂ ਦਾ ਵੀ ਹਲਤ ਅਰਥਾਤ ਆਲੋਕ ਤੇ ਪਲਤ ਅਰਥਾਤ ਪਰਲੋਕ ਸਵਾਰ ਦਿੱਤਾ ਹੈ ਪਿਆਰੇ ਜੀ। ਮਸਤਕ ਸੱਚ ਨਿਸ਼ਾਨ, ਉਹਨਾਂ ਦੇ ਮੱਥੇ ਤੇ ਹਰੀ ਪਰਮੇਸ਼ਰ ਦੀ ਪ੍ਰਵਾਨਗੀ ਦਾ ਸੱਚਾ ਨਿਸ਼ਾਨ ਪੈ ਗਿਆ। ਕਹਿੰਦੇ ਸੋ ਪ੍ਰਭ ਕਦੇ ਨਾ ਵੀਸਰੈ ਪਿਆਰੇ, ਨਾਨਕ ਸਦ ਕੁਰਬਾਨ। ਸੋ ਪ੍ਰਭ ਕਦੇ ਨਾ ਵੀਸਰੈ ਪਿਆਰੇ, ਤੇ ਉਹ ਪ੍ਰਭੂ ਪਰਮੇਸ਼ਰ ਜਾਂ ਮਾਲਕ ਸੁਆਮੀ ਸਾਡੇ ਮਨ ਤੋਂ ਕਦੇ ਵੀ ਵਿਸਰੇ ਨਾ ਹੇ ਪਿਆਰੇ ਜੀ। ਨਾਨਕ ਸਦ ਕੁਰਬਾਨ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਅਸੀਂ ਉਸ ਹਰੀ ਪਰਮੇਸ਼ਰ ਤੋਂ, ਅਕਾਲ ਪੁਰਖ ਵਾਹਿਗੁਰੂ ਜੀ ਤੋਂ ਸਦਾ ਹੀ ਕੁਰਬਾਨ ਜਾਂਦੇ ਹਾਂ, ਸਦਕੇ ਬਲਿਹਾਰ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਸਮਰੱਥ ਪੁਰਖ ਦਇਆਲ ਦੇਉ ਪਿਆਰੇ, ਭਗਤਾਂ ਤਿਸ ਕਾ ਤਾਣ। ਤਿਸ ਸਰਣਾਈ ਢਹਿ ਪਏ ਪਿਆਰੇ, ਜੇ ਅੰਤਰਜਾਮੀ ਜਾਣ। ਹਲਤ ਪਲਤ ਸਵਾਰਿਆ ਪਿਆਰੇ, ਮਸਤਕ ਸੱਚ ਨੀਸਾਣ। ਸੋ ਪ੍ਰਭ ਕਦੇ ਨਾ ਵੀਸਰੈ ਪਿਆਰੇ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।